ਹਾਂ ਜੀ ਜਾ ਦਵਾਈ ਲੈਣ ਗਏ ਆ ਨਾਮ ਕੀ ਲਖਵਿੰਦਰ ਸਿੰਘ ਦਵਾਈ ਲੈਣ ਗਏ ਆ ਸਾਨੂੰ ਉਧਰੋਂ ਬੰਦਾ ਸਾਡੇ ਪਿੰਡ ਦਾ ਦੱਸਣ ਆਇਆ ਕਿ ਕਿੱਥੇ ਆ ਮੈਂ ਕਹਾ ਦਵਾਈ ਲੈਣ ਗਏ ਆ ਉਹਨੇ ਦੱਸਿਆ ਆਣ ਕੇ ਵੀਦਾ ਇੰਦਾ ਜਾਣਤ ਹੋਇਆ ਮੈਨੂੰ ਕਿਹਾ ਜਾ ਆਪਣੇ ਪੋਤੇ ਆਲ ਪਤਾ ਲਿਆ ਮੈਂ ਕਹਾ ਮੈਂ ਨਹੀਂ ਗਿਆ ਮੈਨੂੰ ਹਸਪਤਾਲ ਨੁਕਸਰ ਮੈਂ ਚਲ ਗਿਆ ਉਥੇ ਮਰਨਾ ਮੁੜ ਕੇ ਹਸਪਤਾਲੋਂ ਫੋਨ ਕੀਤਾ ਕਿ ਉਹ ਮੌਕੇ ਤੇ ਮਰ ਗਿਆ ਉਥੇ ਹਸਪਤਾਲ ਦਾ ਮੁੰਡਾ ਅੰਬਰਸਰ ਲੈ ਗਿਆ ਅੰਨ ਤੱਕ ਗਏ ਮਰੇ ਆ ਆਈ ਘਰ ਦੇ ਹਲਾਤ ਘਰ ਦਾ ਬਹੁਤ ਮਾੜਾ ਕੇਸ ਨੂੰ ਪੈਣ ਚ ਬੋਲੋ ਘਰ ਦਾ ਵੀਲਾ ਦਾ ਸੱਤ ਵਿਚਾਰੇ ਦੇ ਨਿਆਣੇ ਜੋ ਜਿਹੜਾ ਦਾਖਲ ਕੀਤਾ ਆ ਕੁੜੀ ਤਨਨਾਦ ਨਾ ਦੀ ਵਿਚਾਰੀ ਆ ਨਹੀਂ ਗਈ ਘਰ ਦੀ ਹਲਾਤ ਮਾੜੀ ਹੈ ਜੀ ਤੁਹਾਨੂੰ ਦਿਖਾਣੀ ਦਿਆ ਹਾਂ ਹਾਂ ਜੀ ਨਾਮ ਕਿੱਦਾਂ ਮਿਲਿਆ ਤੁਹਾਨੂੰ ਸੁਣਿਆ ਘਰੋਂ ਕਿੱਦਾਂ ਗਏ ਸੀ ਬੱਚੇ ਬਈ ਤੇ ਉਹਨੂੰ ਗੋਈ ਦੱਸ ਕਿੱ ਗਏ ਪੀ ਬੇਟਾ ਕਿੱਥੇ ਬੇਟਾ ਕਿੱਥੇ ਕਹਿੰਗੇ ਬੇਟਾ ਤੇ ਪੀਠ ਉਹਨੇ ਇਹ ਦੁੱਖ ਪਈ ਨਿਆਣੇ ਨੇ ਤੇ ਨਾ ਹੀ ਨ ਬੱਚੇ ਰਹਿਨੇ ਕੋਈ ਨਹੀਂ ਆ ਰਿਹਾ ਕੋਈ ਨਹੀਂ ਆਉਨੂਗਾ ਪੈ ਇਦਾਂ ਕਰਦੇ ਕਰਦੇ ਫਿਰ ਉਹ ਉਹ ਬਿਚੇ ਤੇ ਦੋ ਬੰਨ ਲਾ ਬੋ ਲਾਗੇ ਇੱਕ ਉਹ ਬੰਨਿੰਗ ਨੇ ਮੁੰਡਾ ਵੀ ਬਟਾ ਤੇ ਉਹ ਕਹਿੰਦੇ ਨਹੀਂ ਉਹਦੇ ਤੁਹਾਡਾ ਬਟਾ ਕਿੱਥੇ ਆ ਐਦਾਂ ਪੁੱਛਦੇ ਤੁਹਾਡਾ ਬਟਾ ਕਿੱਥੇ ਤੇ ਅਸੀਂ ਨਹੀਂ ਇਥੋਂ ਦੇ ਵੇਖਣ ਦੀ ਉਤੋਂ ਨਹੀਂ ਕੀ ਕੀ ਗੱਲ ਕਰਨ ਦੇ ਆ ਫਿਰ ਉਹ ਇਦਾਂ ਗੱਲਾਂ ਕਰਦੇ ਕਰਦੇ ਮੁੜ ਕੇ ਉਹ ਤੇ ਕਹਿੰਦੇ ਤੁਹਾਡਾ ਬਟਾ ਤੇ ਮੁੰਡਾ ਵੱਡਾ ਕਿੱਥੇ ਆ ਉਹਨਾਂ ਨੇ ਪਰਜੋਲ ਪੈ ਗਈ ਉਹ ਗੱਲਾਂ ਕਰਦੇ ਤਾਂ ਕਿ ਮੈਂ ਵੀ ਇਟ ਮਗਰੇ ਇਹਨਾਂ ਦੇ ਤਰਫੇ ਤੋਰਦਰ ਨਹੀਂ ਕੁੜੀ ਨੇ ਕਿ ਅੰਨੀ ਆਵਾਜ਼ ਦੇ ਗੁੱਡੀ ਉਹ ਵੀ ਵੱਡੀ ਮੰਡੇ ਦੀ ਇੱਥੇ ਉਹ ਯਾਰ ਇੱਥੇ ਜਾ ਕੇ ਕੀ ਦੇਖਿਆ ਕਿ ਉਹ ਘਰੋਂ ਕਿੱਧਰ ਗਏ ਸੀ ਬੱਚਾ ਘਰੋਂ ਉਹ ਦਵਾਈ ਵੀ ਲੈਣ ਗਏ ਖੜੀ ਦਵਾਈ ਆਪਣੀ ਲੈਣ ਗਏ ਪਰ ਆਤੇ ਵੀ ਇੱਥੇ ਬੈਠੇ ਉਹਦੇ ਉੱਤੇ ਵਰਦੇ ਦੁਖ ਰਹੇ ਬਚਿਆਰੇ ਨਾਲ ਹੀ ਤੇ ਰਾਤੀ ਵੀ ਕੋ ਖਾਧਾ ਕਿਸੇ ਮਿਲ ਕੇ ਆਏ ਹਸਪਤਾਲ ਵਿੱਚ ਕੀ ਹਾਲਾਤ ਆ ਤੁਹਾਡੇ ਬੇਟੇ ਦੇ ਕੀ ਹਾਲਾਤ ਹਾਂ ਉਹ ਹਾਲਾਤ ਦੋਦੀ ਵੀ ਬੜੀ ਮਾੜੀ ਹੈ ਇੱਥੇ ਪੱਟੀਆਂ ਕਿੰਨੀਆਂ ਅੱਖਾਂ ਦੇ ਉੱਤੇ ਆ ਗੁੱਡੀਆਂ ਨੇ ਬਹੁਤ ਮਾਰਿਆ ਹਾ ਪੁੱਤਰਾ ਦਾ ਕਿਨੇ ਪੁੱਤਰੀ ਦੀ ਹੁੰਦੀਆਂ 12 ਸਾਲਾਂ ਉਮਰ ਘਰ ਦੇ ਵਿੱਚ ਬੇਟੀ ਵੀ ਪੋਤਰੀ ਵੀ ਹੋਈ ਹੈ ਪੋਤਰੀ ਵੀ ਹੋਈ ਹੈ ਤੇ ਚਾਰ ਗੁੱਡੀਆਂ ਨੇ ਇੱਕ ਹੋਣਾ ਕੰਜ ਜੰਦਰਾ ਦੀ ਨੇ ਨੇ ਤਿੰਨ ਬੱਚੇ ਉਹਨਾਂ ਕੋਲ ਇੱਕ ਨੇ ਮਾਰੀ ਕੀ ਨਾਮ ਹੈ ਸ਼੍ਰੀਂਦਰ ਸਿੰਘ ਜੀ ਕੀ ਪਤਾ ਲੱਗਾ ਘਟਨਾ ਇਹ ਜੀ ਬਹੁਤ ਮਾਰੀ ਘਟਨਾ ਹੋਈ ਹੈ ਜੀ ਹੁਣੇ ਮੈਨੂੰ ਫੋਨ ਗਿਆ ਇਹਦੇ ਮੁੰਨੇ ਆ ਹੀ ਆਏ ਆ ਬਹੁਤ ਮੜਾ ਹੋਇਆ ਜੀ ਉਹ ਡੇਡਾ ਪੂਰਾ ਹੋ ਗਿਆ ਜਿਹੜਾ ਉਹਦਾ ਡੈਡੀ ਹੈ ਉਹ ਵੀ ਸਰੀਅਸ ਅੰਬਰ ਕਰਕੇ ਇੱਤਾਂ ਘਰ ਦੀ ਉਹ 15-16 ਸਾਲਾਂ ਦਾ ਨੌਵੀਂ ਚ ਪੜਦਾ ਪਤਾ ਲੱਗਾ ਕਿ ਕਿਉਂ ਅੰਦਰਲੇ ਪਾਸੇ ਗਏ ਕੱਲ੍ਹ ਦੇ ਉਹ ਸਕੂਟੀ ਤੇ ਗਏ ਜੀ ਦਵਾਈ ਲੈਣ ਸਟੋਰ ਤੋਂ ਨਿਕਲੇ ਆ ਉਧਰੋਂ ਬੱਸ ਆਈ ਜੀ ਇਹ ਹਾਲਾਤ ਕੀ ਬਹੁਤ ਮਾਰੇ ਹਾਲਾਤ ਆ ਜੀ ਦਿਹਾੜੀ ਦਾ ਪਾ ਕਰਕੇ ਆਪਣਾ ਗੁਜ਼ਾਰਾ ਕੰਮਦੇ ਆ ਜੀ ਬੜਾ ਤਿੰਨ ਦੋ ਗੁੜੀਆਂ ਹੋਈ ਜੀ ਇਹਦੇ ਖਲਾਤ ਬਹੁਤ ਮਾਰੇ ਜੀ ਬੱਚੇ ਵਿੱਚ ਜਿਹੜੀ ਕੁੜੀ ਹੋਈ ਤੇ ਖੁਸ਼ੀਆਂ ਨੇ ਹਾਂ ਖੁਸ਼ੀਆਂ ਨੇ ਹਾਂਜੀ ਤੁਹਾਨੂੰ ਅੱਜ ਗਮੀ ਹੋ ਗਈ ਭਰਾ ਵੱਡਾ ਪੂਰਾ ਹੋ ਗਿਆ ਵੱਡਾ ਹੀ ਭਰਾ ਹੀ ਇੱਥੇ ਬਟਾ ਹੀ ਪੇਟਾ ਜੀ ਬਾਕੀ ਪਰਵਾਰ ਬਹੁਤ ਜੀ ਮਹਤਰਬ ਬੰਦੇ ਆ ਬਹੁਤ ਜੀ ਤੇ ਇਹਨਾਂ ਦੀ ਜੋਤ ਮਾਇਤ ਕੀਤੀ ਜਾਵੇ ਵੱਧ ਤੋਂ ਵੱਧ ਪਿੰਡ ਦੀ ਇੱਕ ਮਾਹੌਲ ਉਦਾਂ ਦਾ ਹੋਣਾ ਪਿੰਡ ਦਾ ਇਹਨਾਂ ਦਾ ਵੇਖੋ ਤੁਸੀਂ ਵੇਖਿਆ ਸਾਰਾ ਪਿੰਡ ਇਕੱਠਾ ਹੋਇਆ ਜੀ ਸਤਪਿੰਦਰ ਸਿੰਘ ਨਾਂ ਆ ਜੀ ਮੇਰਾ ਸਤਪਿੰਦਰ ਸਿੰਘ ਜੀ ਇਹਨਾਂ ਦਾ बेटा ਸੈਕਟਰੀ ਵੀ ਮਰ ਗਿਆ ਤੇ ਇਹਦਾ ਪਰਿਵਾਰ ਦਾ ਵੀ ਹਾਂ ਜੀ ਪਤਾ ਲੱਗਾ ਇਹ 2 ਵਜੇ ਪਤਾ ਲੱਗਾ ਜੀ ਮਤਲਬ ਵੀ ਇਸ ਤਰ੍ਹਾਂ ਕਰਕੇ ਸਾਹ ਬਾਦ ਐਕਸੀਡੈਂਟ ਹੋਇਆ ਵਾ ਤੇ ਬੱਸ ਵੱਜ ਗਈ ਆ ਤੇ ਮੰਮੀ ਪਤਾ ਕਰਨ ਗਿਆ ਉਧਰ ਇਹਦੀ ਦਾਦੀ ਤੁਰ ਹੀ ਜਾਂਦੀ ਆ ਰਸਤੇ ਜਿੱਦੇ ਉਹ ਫੇਰ ਮੇਰੇ ਨਾਲ ਬੈਠੀ ਮੈਨੂੰ ਕਹਿੰਦੀ ਭਿੰਦੇ ਮੈਨੂੰ ਲੈ ਜਾ ਵੀ ਸਾਡੇ ਬੱਚੇ ਵੀ ਗਏ ਆ ਤੇ ਮੈਨੂੰ ਪਤਾ ਲੱਗਾ ਵਾ ਵੀ ਮਤਲਬ ਸਾਡੇ ਬੱਚਿਆਂ ਦੇ ਵੀ ਛੱਟ ਲੱਗੀ ਆ ਜਦੋਂ ਉੱਥੇ ਗਏ ਆ ਤੇ ਉੱਥੇ ਮਤਲਬ ਕੋਈ ਪਤਾ ਨਹੀਂ ਲੱਗਾ ਫੇਰ ਹਸਪੀਟਲ ਆਪਾਂ ਗਏ ਆ ਹਸਪੀਟਲ ਜਾ ਕੇ ਤਾਂ ਉੱਥੇ ਮੁੰਡਾ ਰਵੀ ਆ ਸਾਡਾ ਬਾਗ ਵੀ ਉਹਨੇ ਫਿਰ ਮਤਲਬ ਮੈਨੂੰ ਪਾਖਿਆ ਵੀ ਮਰੀਜ਼ ਵਿਖਾਉਣਾ ਤਾਂ ਇਹਨੂੰ ਮਰੀਜ਼ ਵੇਖਿਆ ਤੇ ਉਹ ਇਹਦਾ ਮੁੰਡੇ ਦਾ ਡੈਡੀ ਜਿਹੜਾ ਮਤਲਬ ਉਹ ਵੇਖਿਆ ਤੇ ਉਹ ਸੀਰੀਅਸ ਹੀ ਗੱਲ ਏ ਤੇ ਮੈਂ ਉਹਨੂੰ ਆਖਿਆ ਵੀ ਇੱਕ ਛੋਟਾ ਬੱਚਾ ਹੀ ਨਾਲ ਇਹਦੇ ਉਹ ਫਿਰ ਉੱਥੇ ਗਏ ਮਤਲਬ ਤੇ ਉਥੋਂ ਉਹ ਛੋਟਾ ਬੱਚੇ ਨੂੰ ਪਛਾਣਿਆ ਤੇ ਛੋਟਾ ਬੱਚਾ ਮਤਲਬ ਖਤਮ ਹੋ ਗਿਆ ਮਤਲਬ ਇਹ ਪਰਿਵਾਰ ਦੇ ਨਾਲ ਬਹੁਤ ਜ਼ਿਆਦਾ ਥਕਾ ਹੋ ਗਿਆ ਮਾਤਰ ਪਰਿਵਾਰ ਹੀ ਮਤਲਬ ਵਿਚਾਰਾ ਦਿਹਾੜੀ ਡੰਗ ਆਪਣਾ ਦਿਹਾੜੀ ਡੱਪਾ ਕਰਕੇ ਗੁਜ਼ਾਰਾ ਕਰਦੇ ਸੀਗੇ मतलब ये गए मतलब चाहे कोई दवाई ਲੈਣ ਗਏ ਉਸ ਮੈਡੀਕਲ ਸਟੋਰ ਵੀ ਉਸੇ ਅੱਗੇ ਵੀ ਜਾਂਦੇ ਦਵਾਈ ਲੈਣ ਉਹ ਬਸ ਦੀ ਲਵੇਟ ਚ ਆ ਗਏ ਆ ਮਤਲਬ ਦਵਾਈ ਲੈਣ ਗਏ ਜਾਂ ਕੋਈ ਹੋਰ ਵਸਤੂ ਲੈਣ ਗਏ ਆ ਤੇ ਮਤਲਬ ਬਸ ਦੀ ਲਵੇਟ ਚ ਆ ਗਏ ਆ ਤਿੰਨ ਦਿਨ ਹੋ ਗਏ ਜੀ ਤਿੰਨਾਂ ਦਿਨਾਂ ਦੀ ਬਚੀ ਜੀ ਹਾਂ ਜੀ ਆਪਣੀ ਹਾਲਾਤ ਤਾਂ ਦੱਸੋ ਤਾਂ ਆਪਣੀ ਹਾਲਾਤ ਦੋ ਉਹਲੇ ਮੈਨੂੰ ਕਹਿੰਦਾ ਹੈ ਵੀ ਮਤਲਬ ਮੈਨੂੰ ਪਤਾ ਨਹੀਂ ਕੋ ਲੱਗੰਦੇ ਆ ਮਤਲਬ ਗੱਲਾਂ ਨੇ ਮੈਂ ਦੋ ਤਿੰਨ ਕੀਤੀਆਂ ਵਾ ਪਰ ਬੋਲਦਾ ਵੀ ਮੈਨੂੰ ਪਤਾ ਨਹੀਂ ਲੱਗੰਦੇ ਆ ਵੀ ਮਤਲਬ ਮੈਨੂੰ ਕੀ ਹੋਣ ਦਿਆ ਬੱਚੇ ਦੀ ਕਿੰਨੀ ਕੋ ਮਰੀ ਜਾਂ ਉਹਦੀ 13 ਸਾਲੋਂ ਮਰਾ